ਖੜੇ ਆ ਬਠਿੰਡੇ ਮਾਲ ਰੋਡ ਦੇ ਉੱਪਰ ਤੇ ਇੱਥੇ ਇੱਕ ਦੁਕਾਨ ਹੈ, ਇੱਕ ਵੀਰ ਸ਼ਹਿਤੂਤ ਵੇਚਦਾ, ਤੂਤੀਆਂ ਵੇਚਦਾ ਤੇ ਜਿਹਨੂੰ ਅੱਖਾਂ ਤੋਂ ਨਹੀਂ ਦਿਸਦਾ ਤੇ ਪਰ ਹੈ ਇਮਾਨਦਾਰੀ ਦੀ ਦੁਕਾਨ। ਤੁਹਾਨੂੰ ਅੱਖਾਂ ਤੋਂ ਜਮਾਂ ਹੀ ਨਹੀਂ ਦਿਸ ਰਿਹਾ ਜੀ?
ਜਮਾ ਨਹੀਂ ਦਿਸ ਰਿਹਾ ਜੀ, 15 ਸਾਲ ਹੋ ਗਏ।
15 ਸਾਲ ਹੋ ਗਏ। ਤੇ ਕੀ ਗੱਲ ਬਣ ਗਈ ਸੀਗੀ ਜੀ?
ਹਾਂਜੀ। ਇੱਕ ਅੱਖ ਤਾਂ 25 ਸਾਲ ਹੋ ਗਏ ਡੱਕਾ ਵੱਜਾ ਸੀ।
ਹਾਂਜੀ।
ਕਣਕ ਵੱਢਦੇ ਨੂੰ।
ਠੀਕ ਹੈ ਜੀ।
ਤੇ ਇੱਕ ਨੂੰ 15 ਸਾਲ ਹੋ ਗਏ ਮੱਛਰ ਪੈ ਗਏ, ਉਹ ਮਲਣ ਨਾਲ ਹੀ ਹੋ।
ਅੱਛਾ, ਮੱਛਰ ਪੈਣ ਨਾਲ ਜੋ ਮਲੀ ਤੇ ਉਹਦੀ ਵੀ ਨਿਗਾਹ ਘਟ ਗਈ।
ਹਾਂਜੀ ਹਾਂਜੀ ਹਾਂਜੀ।
ਇੱਕਦਮ ਹੀ ਘਟੀ ਹੈ ਕਿ ਹੌਲੀ ਹੌਲੀ ਘਟੀ ਹੈ ਜੀ?
ਹੌਲੀ ਹੌਲੀ ਘਟੀ ਜੀ, ਇਲਾਜ ਕਰਾਉਂਦਾ ਰਿਹਾ, ਗੰਗਾ ਨਗਰ ਤਾਂ ਆ ਗਈ ਸੀ ਨਗਿਆ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਸਰਚੇ ਕਰਾਈ, ਉਦੋਂ ਨਹੀਂ ਆਈ।
ਠੀਕ ਹੈ ਜੀ।
ਹਾਂਜੀ, ਇੱਧਰ।
ਤੇ ਤੁਹਾਡਾ ਊਂ ਪਿੰਡ ਕਿਹੜਾ ਜੀ, ਜੱਦੀ ਪਿੰਡ?
ਮੰਡੀ ਬਰੀ ਵਾਲਾ ਜੀ।
ਮੰਡੀ ਬਰੀ ਵਾਲਾ ਜੀ।
ਹਾਂਜੀ।
ਠੀਕ ਹੈ। ਤੇ ਇੱਥੇ ਹੋਰ ਵੀ ਫਲ ਵੇਚਦੇ ਹੁੰਦੇ ਸ਼ਹਿਤੂਤ ਤੋਂ ਬਿਨਾਂ ਜੀ?
ਹਾਂਜੀ, ਇਸ ਤੋਂ ਬਾਅਦ ਫਾਲਸਾ ਚੱਲਣਾ ਹੈ 10 ਮਈ ਨੂੰ।
ਉਹ ਠੰਡ ਗਰਮੀ ਦੇ ਵਿੱਚ ਜੀ?
ਹਾਂਜੀ, ਗਰਮੀ ਵਾਸਤੇ ਬਹੁਤ ਵਧੀਆ ਜੀ।
ਗਰਮੀ ਦੇ ਵਿੱਚ ਫਾਲਸਾ।
ਹਾਂਜੀ
ਠੀਕ ਹੈ ਜੀ। ਤੇ ਜਿਹੜੀ ਮੈਂ ਹੁਣ ਜਿਹੜੀਆਂ ਤੂਤੀਆਂ ਜੀ ਹੁਣ ਲੋਕ ਲੈ ਜਾਂਦੇ ਆ, ਜੇ ਤੁਹਾਨੂੰ ਹੁਣ 500 ਕਹਿ ਦੇਣ, ਜੇ 100 ਦਿੱਤਾ ਹੋਵੇ, ਤੇ ਇਹ ਉਹਨਾਂ ਦੀ ਇਮਾਨਦਾਰੀ ਹੈ ਕਿ ਤੁਹਾਨੂੰ ਪਤਾ ਲੱਗ ਜਾਂਦਾ ਜੀ ਨੋਟ ਦਾ ਜੀ?
ਹਾਂਜੀ। ਨਹੀਂ, ਜੇ ਹੁਣ 500 ਵਾਲਾ 500 ਦੇ ਰਿਹਾ, ਉਹ ਤਾਂ ਫਿਰ ਮਿਣਤੀ ਕਰਕੇ ਦੇਖਣਾ ਪੈਂਦਾ।
ਹਾਂਜੀ। ਠੀਕ ਹੈ ਜੀ, ਨੋਟ ਦਾ।
ਜਾਂ ਹਾਂਜੀ, ਜਾਂ 200 ਦਾ।
ਠੀਕ ਹੈ ਜੀ।
ਕਈ ਵਾਰੀ ਹੁਣ ਉਸ ਤੇ ਹੁਣ ਵਿਸ਼ਵਾਸ ਆ ਗਿਆ ਸੀ, ਮੈਨੂੰ ਪਤਾ ਲੱਗ ਗਿਆ।
ਠੀਕ ਹੈ ਜੀ।
ਕਈ ਵਾਰੀ ਗੱਲਾਂ ਤੋਂ ਹੀ ਬੰਦਾ ਫੜਿਆ ਜਾਂਦਾ।
ਠੀਕ ਹੈ ਜੀ।
ਫਿਰ ਉਹ ਫਿਰ ਚੰਗੀ ਤਰ੍ਹਾਂ ਵੇਖਦਾ ਲੋਕ।
ਤੇ ਜੇ ਹੁਣ ਤੁਹਾਨੂੰ ਅਸੀਂ ਨੋਟ ਦੇ ਕੇ ਤੁਸੀਂ ਦੱਸ ਸਕਦੇ ਕਿਹੜਾ ਕਿੰਨੇ ਦਾ ਜੀ?
ਨਹੀਂ।
ਅੱਛਾ, ਐਵੇਂ ਨਹੀਂ ਗਾ ਜੀ।
ਹਾਂਜੀ।
ਠੀਕ ਹੈ। ਤੇ ਜੇ ਹੁਣ ਸਾਨੂੰ ਤੁਸੀਂ ਤੂਤੀਆਂ ਦੇ ਦਿਓ ਜੀ, 50 ਰੁਪਈਆਂ ਦੀਆਂ ਤੂਤੀਆਂ ਦਿਓ ਮੜੀਆਂ ਜੀ, ਪਤਾ ਲੱਗ ਜਾਣਾ ਜੀ।
ਹਾਂਜੀ
ਇਹ ਜੋਖਣ ਕਾਰਨ ਤੁਹਾਨੂੰ ਆਪੇ ਪਤਾ ਲੱਗ ਜਾਂਦਾ ਜੀ ਕਿੰਨਾ weight ਹੋ ਗਿਆ, ਕਿਵੇਂ ਹੈ ਜੀ।
ਹਾਂਜੀ ਹਾਂਜੀ।
ਤੇ ਫਿਰ weight ਦਾ ਕਿਵੇਂ ਪਤਾ ਲੱਗਦਾ ਜੀ?
ਹਾਂਜੀ, ਉਹ ਸੂਈ ਦੱਸ ਰਹੀ ਜੀ ਉਤਲੀ।
ਅੱਛਾ, ਉੱਪਰ ਹੱਥ ਨਾਲ ਪਤਾ ਲੱਗ ਜਾਂਦਾ ਜੀ।
ਹਾਂਜੀ ਹਾਂਜੀ, ਇਹ ਦੱਸ ਰਹੀ ਆ ਲਓ।
ਠੀਕ ਹੈ, ਠੀਕ ਹੈ ਜੀ। ਵੇਖ ਲਓ, ਜਿਹਨੇ ਕੰਮ ਕਰਨਾ ਹੈ ਤੇ ਵੀਰ ਨੂੰ ਅੱਖਾਂ ਤੋਂ ਵੀ ਨਹੀਂ ਦਿਸਦਾ ਤੇ ਫਿਰ ਵੀ ਆਪਦਾ ਕਾਰੋਬਾਰ ਚਲਾਈ ਬੈਠਾ ਹੈ। ਤੇ ਚਲੋ ਵਧੀਆ ਗੱਲ ਆ ਜੀ ਕਿ ਨਹੀਂ ਜੀ? ਬਾਕੀ ਅਸੀਂ ਤਾਂ ਇਹੀ ਕਵਾਂਗੇ ਕਿ ਜਿਹੜੇ ਵੀਰ ਕੋਲੇ ਆਉਂਦੇ ਆ, ਇੱਥੇ ਰੁਕਦੇ ਆ, ਆਪਦਾ ਇਮਾਨਦਾਰੀ ਨਾਲ ਹੀ।
ਨਹੀਂ, ਇੱਥੇ ਤਾਂ ਜੀ ਬਹੁਤ ਮਤਲਬ ਆਦਮੀ ਵੀ ਸਾਫ ਸੁਥਰੀ ਆਉਂਦਾ, ਮਤਲਬ ਕਿ ਇਹੋ ਜਿਹੀ ਗੱਲ ਨਹੀਂ
ਇਹ 100 ਗ੍ਰਾਮ 50 ਰੁਪਏ 100 ਗ੍ਰਾਮ, 50 ਰੁਪਏ 100 ਗ੍ਰਾਮ ਹੈ।
ਠੀਕ ਹੈ ਜੀ। ਹਾਂਜੀ
ਹਾਂਜੀ, 125 ਰੁਪਏ ਪਾਈਆ।
ਵੀ ਕਿਸੇ ਗਰੀਬ ਨੂੰ ਧੱਕਾ ਨਸ਼ਾ ਨਾ ਤਾਂ ਕਰਨ ਦੇਣ ਬਾਜ਼ਾਰ ਵਾਲੇ ਤੇ
ਹਾਂਜੀ।
ਹਾਂਜੀ, ਹੁਣ ਹੋਇਆ ਜੀ, ਪਹਿਲਾਂ
ਨਾ ਹੀ ਕੋਈ ਕਰੇ,
ਠੀਕ ਹੈ ਜੀ।
ਤਾਂ 80 ਰੁਪਏ ਪਾਈਆ ਵੇਚ ਰਿਹਾ ਸੀ, ਆ ਹੋ ਗਏ
ਜੇ ਕੋਈ ਨਸ਼ਾ ਗਰੀਬ ਹੋ ਜਾਏ ਤਾਂ ਉਹਦਾ ਕੋਈ ਕਹਿ ਵੀ ਨਹੀਂ ਸਕਦੇ ਜੀ।
ਹਾਂ, ਸਹੀ,
ਆਲਰੇਡੀ ਸਾਰੇ ਸਾਥ ਹੀ ਦਿੰਦੇ ਆ ਤਾਂ।
5-6 ਦਿਨ ਹੋ ਗਏ।
ਸਾਰੇ ਸਾਥ ਹੀ ਦਿੰਦੇ ਆ। ਹਾਂਜੀ, ਵੀ ਇਹੋ ਜਿਹਾ ਤਾਂ ਕਿਹੜਾ ਹੋਣਾ ਕਿ ਨਹੀਂ ਜੀ, ਜਿਹੜਾ ਹੁਣ ਗਰੀਬ ਨਾਲ ਐਂ ਕਰੂਗਾ ਜੀ।
ਹਾਂਜੀ,
ਤੇ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਲਾਉਂਦਿਆਂ ਨੂੰ ਜੀ?
ਇਹ ਹੋ ਗਿਆ ਜੀ 500 ਰੁਪਏ ਕਿਲੋ।
ਮੈਨੂੰ 4-5 ਸਾਲ ਹੋ ਗਏ ਜੀ ਉਰੇ।
ਅੱਛਾ, ਉਰੇ 4-5 ਸਾਲ ਹੋ ਗਏ।
ਹਾਂਜੀ, ਹੁਣ ਥੋੜਾ ਹੁੰਦਾ ਨਾ ਮਾਲ, ਉਸ ਤੋਂ ਥੋੜਾ ਆ ਰਿਹਾ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਧੰਨਵਾਦ ਤੁਹਾਡਾ ਜੀ।
ਚੰਗਾ ਜੀ।
ਤੇ ਤੁਹਾਨੂੰ ਅਸੀਂ ਨੰਬਰ ਦਿੱਤਾ ਤੇ ਤੁਸੀਂ ਸਾਨੂੰ ਕਾਲ ਕਰ ਦਿਓ ਜਦੋਂ ਉਹਦੇ ਵੇਲੇ ਜੀ।
ਚੰਗਾ ਚੰਗਾ, ਉਹਦੇ ਫਾਲਸਾ ਚੱਲੂਗਾ ਉਦੋਂ।
ਹਾਂ, ਜਦੋਂ ਫਾਲਸਾ ਚੱਲਿਆ ਨਾ ਜੀ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਆ ਲਾ ਦਿਓ ਜੀ, ਆ ਠੀਕ।
ਹਾਂ, ਇਹ ਲਾ ਲੈਂਦੇ ਆ ਜੀ, ਠੀਕ ਹੈ ਜੀ।
ਹੋਰ ਚਾਹ ਪਾਣੀ ਮੰਗਾ ਲੈਂਦੇ ਉਹ ਹੈ।
ਨਾ ਬਸ ਬਸ, ਧੰਨਵਾਦ ਜੀ। ਨਾ ਬਸ ਬਸ, ਬਹੁਤ ਬਹੁਤ ਮਿਹਰਬਾਨੀ ਜੀ।